Khosla ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੁਹਾਡੇ ਚੈਨਲ ਰਾਹੀਂ ਮੈਂ ਦੱਸਣਾ ਚਾਹੁੰਦਾ ਕਿ ਜਿਹੜਾ ਕਪੂਰਥਲਾ ਇਸ ਵੇਲੇ ਸਾਰੇ ਦਾ ਸਾਰਾ ਹੀ ਗੰਦਗੀ ਦਾ ਭਰਿਆ ਪਿਆ ਹੈ। ਜਿੱਧਰ ਵੀ ਤੁਸੀਂ ਨਿਗਾਹ ਮਾਰੋ, ਉੱਧਰ ਗੰਦਗੀ ਦੇ ਢੇਰ ਲੱਗੇ ਹੋਏ ਆ। ਇੱਕ ਤਾਂ ਪਹਿਲੇ ਹੀ ਮੀਂਹ ਕਣੀ ਦਾ, ਬਰਸਾਤ ਦਾ ਮੌਸਮ ਹੈ, ਦੂਸਰਾ ਕਪੂਰਥਲਾ ਦੇ ਕੁਝ ਏਰੀਆਜ਼ ਦੇ ਵਿੱਚ ਪਹਿਲੇ ਹੜ੍ਹ ਵੀ ਆਏ ਹੋਏ ਆ, ਪਾਣੀ ਵੀ ਭਰਿਆ ਹੋਇਆ ਔਰ ਤਿਉਹਾਰ ਦਾ ਮੌਸਮ ਵੀ ਆ ਰਿਹਾ ਅੱਗੇ। ਔਰ ਇੱਦਾਂ ਦੇ ਵਿੱਚ ਜਿੱਥੇ ਵੀ ਕੂੜੇ ਦੇ ਢੇਰ ਲੱਗੇ ਹੋਣਗੇ, ਉਸ ਜਗ੍ਹਾ ਦੇ ਉੱਪਰ ਪਾਣੀ, ਗੰਦੇ ਪਾਣੀ ਦੇ ਨਾਲ ਫੈਲਣ ਵਾਲੀਆਂ ਬਿਮਾਰੀਆਂ ਜਿਹੜੀਆਂ, ਜਿਨ੍ਹਾਂ ਦੇ ਵਿੱਚ ਡੇਂਗੂ, ਮਲੇਰੀਆ, ਟਾਈਫਾਇਡ, ਪੀਲੀਆ, ਇਹ ਸਾਰੀਆਂ ਬਿਮਾਰੀਆਂ ਫੈਲਣ, ਟੱਟੀਆਂ ਉਲਟੀਆਂ, ਹੈਜਾ, ਇਹ ਸਾਰੀਆਂ ਫੈਲਣ ਦੇ ਚਾਂਸਸ ਬਹੁਤ ਜ਼ਿਆਦਾ ਹੈਗੇ ਆ। ਤੋ ਉਲਟਾ ਹੁਣ ਉਹਨਾਂ ਨੇ ਕੁਝ ਜਗ੍ਹਾ ਦੇ ਉੱਤੇ ਅੱਗ ਲਾਉਣੀ ਸ਼ੁਰੂ ਕਰ ਦਿੱਤੀ ਹੈ ਕੂੜੇ ਨੂੰ। ਜਿਹੜਾ ਧੂੰਆਂ ਨਿਕਲਦਾ ਵਿੱਚੋਂ ਤਾਂ ਪੂਰੀ ਜ਼ਹਿਰ ਹੈ ਉਹ। ਔਰ ਜਿਹਨਾਂ ਮਰੀਜ਼ਾਂ ਨੂੰ ਸਾਹ ਦੀ ਤਕਲੀਫ ਹੈ ਜਾਂ ਜਿਹੜੇ ਮਰੀਜ਼ ਦਿਲ ਦੇ ਮਰੀਜ਼ ਨੇ, ਉਹਨਾਂ ਨੂੰ ਹਾਰਟ ਅਟੈਕ ਆਉਣ ਦੇ ਚਾਂਸਸ ਬਹੁਤ ਜ਼ਿਆਦਾ ਹੈ। ਔਰ ਜਿਨ੍ਹਾਂ ਨੂੰ ਅਸਥਮਾ ਹੈਗਾ ਆ, ਜਿਨ੍ਹਾਂ ਨੂੰ ਦਮੇ ਦੀ ਬਿਮਾਰੀ ਹੈ, ਉਹਨਾਂ ਨੂੰ ਦਮੇ ਦੇ ਅਟੈਕ ਆ ਜਾਣਗੇ। ਇੰਨਾ ਧੂੰਆਂ ਸੁੰਘ ਸੁੰਘ ਕੇ ਧੂੰਆਂ ਉਹਨਾਂ ਦਾ ਸਿੱਧਾ ਹੀ ਫੇਫੜਿਆਂ 'ਚ ਜਾਏਗਾ।
ਲੋਕਾਂ ਨੂੰ ਕਿਸ ਤਰੀਕੇ ਨਾਲ ਅਵੇਅਰਨੈਸ ਹੋਣਾ ਚਾਹੀਦਾ ਵਾ, ਤਾਂ ਸਰਕਾਰ ਨੂੰ ਕਹਿ ਲਓ ਕਿ ਨੀਂਦ ਤੋਂ ਜਾਗਣਾ ਚਾਹੀਦਾ ਜਾਂ ਪ੍ਰਸ਼ਾਸਨ ਨੂੰ ਨੀਂਦ ਤੋਂ ਜਾਗਣਾ ਚਾਹੀਦਾ ਵਾ?
ਪ੍ਰਸ਼ਾਸਨ ਤੇ ਕੁੰਭਕਰਨੀ ਨੀਂਦ ਸੁੱਤਾ ਪਿਆ ਜੀ, ਪਿਛਲੇ ਕਿੰਨੇ ਸਾਲਾਂ ਤੋਂ ਅਸੀਂ ਦੇਖਦੇ ਪਏ ਹਾਂ। ਅਸੀਂ ਕੂੜੇ ਦੇ ਢੇਰ ਚੁਕਵਾਉਣ ਦੇ ਲਈ ਸਭ ਕੁਝ ਕੀਤਾ, ਸਾਰੇ ਉਪਰਾਲੇ ਕੀਤੇ, ਮੈਡਮ ਕਮਿਸ਼ਨਰ ਨੂੰ ਵੀ ਮਿਲੇ ਅਸੀਂ, ਸੜਕ ਵੀ ਬੰਦ ਕੀਤੀ, ਧਰਨਾ ਵੀ ਲਾਇਆ, ਪਰ ਕੂੜੇ ਦੇ ਢੇਰ ਉੱਥੇ ਦੇ ਉੱਥੇ ਹੀ ਹੈ, ਉਸੇ ਤਰ੍ਹਾਂ ਹੀ ਖੜ੍ਹੇ ਹੈ। ਸੋ ਇਹਦੇ ਵਿੱਚ ਆਮ ਜਨਤਾ ਜਿਹੜੀ ਹੈਗੀ ਆ, ਉਹਨੂੰ ਹੀ ਕੋਈ ਉਪਰਾਲਾ ਕਰਨਾ ਪੈਣਾ, ਕਿਉਂਕਿ ਮੈਨੂੰ ਨਹੀਂ ਲੱਗਦਾ ਕਿ ਮਿਊਨਿਸਪਲ ਕਾਰਪੋਰੇਸ਼ਨ ਕੁਝ ਕਰੂਗੀ ਇਹਦੇ ਬਾਰੇ। ਸੋ ਲੋਕਾਂ ਨੂੰ ਚਾਹੀਦਾ ਕਿ ਕੂੜੇ ਦਾ ਜਿਹੜਾ ਕੂੜਾ ਚੰਗੀ ਤਰ੍ਹਾਂ ਕਿਸੇ ਅੱਛੇ ਤਰੀਕੇ ਦੇ ਨਾਲ, ਜਿੱਦਾਂ ਪਹਿਲਾਂ ਸਿੱਟਦੇ ਹੁੰਦੇ ਸੀ, ਉੱਦਾਂ ਸਿੱਟਣ, ਘਰਾਂ ਦੇ ਬਾਹਰ ਨਾ ਸਿੱਟਣ, ਜਿੱਥੇ ਵੀ ਇਹ ਗੈਰ ਕਾਨੂੰਨੀ ਡੰਪ ਲੱਗੇ ਹੋਏ ਆ ਜਾਂ ਢੇਰ ਲੱਗੇ ਹੋਏ ਆ, ਉੱਥੇ ਨਾ ਸਿੱਟਣ।
ਮੁਲਾਜ਼ਮਾਂ ਦੀ ਜਿਹੜੇ ਕਿ ਮੰਗਾਂ ਵਾ, ਜਾਇਜ਼ ਆ ਕਿ ਨਜਾਇਜ਼ ਆ?
ਬਿਲਕੁਲ ਜਾਇਜ਼ ਮੰਗਾਂ ਹੈਗੀਆਂ ਜੀ ਉਹਨਾਂ ਦੀਆਂ। ਜਿਹੜੇ ਰੈਗੂਲਰ ਪਹਿਲਾਂ ਹੀ ਕੰਮ ਕਰਦੇ ਪਏ ਆ, ਉਹਨਾਂ ਨੂੰ ਕੰਮ ਤੋਂ ਹਟਾਉਣਾ ਇਹ ਬਿਲਕੁਲ ਵੀ ਵਾਜਿਬ ਨਹੀਂ ਹੈਗਾ। ਉਹਨਾਂ ਦੀਆਂ ਮੰਗਾਂ ਜਾਇਜ਼ ਹੈ। ਔਰ ਜਿਹੜਾ ਠੇਕਾ ਪ੍ਰਸਤੀ ਔਰ ਜਿਹੜਾ ਠੇਕੇਦਾਰ ਸਿਸਟਮ ਸ਼ੁਰੂ ਕੀਤਾ ਜਾ ਰਿਹਾ, ਇਹ ਬਿਲਕੁਲ ਗਲਤ ਹੈ। ਉਹਦੀ ਜਗ੍ਹਾ ਦੇ ਉੱਤੇ ਇੱਕ ਰੈਗੂਲਰ ਜਿਹੜੇ ਹੈਗੇ ਆ ਮੁਲਾਜ਼ਮ, ਉਹ ਭਰਤੀ ਕੀਤੇ ਜਾਣੇ ਚਾਹੀਦੇ ਆ।
ਤੁਹਾਨੂੰ ਨਹੀਂ ਲੱਗਦਾ ਸਰਕਾਰ ਇਹ ਜਿਹੜੀ ਕੁੰਭਕਰਨੀ ਨੀਂਦ ਤੋਂ ਜਾਗੂਗੀ?
ਨਹੀਂ ਜੀ, ਮੈਨੂੰ ਨਹੀਂ ਲੱਗਦਾ ਜਾਗੂਗੀ। ਇੰਨੇ ਸਾਲਾਂ ਦੀ ਨਹੀਂ ਜਾਗੀ, ਹੁਣ
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਮਨੀ ਹੈ ਜੀ।
ਹਾਂਜੀ ਮਨੀ ਜੀ, ਤੁਸੀਂ ਜਿਹੜਾ ਕਿ ਪੂਜਾ ਢਾਬੇ ਦੇ ਓਨਰ ਹੋ ਤਾਂ ਤੁਹਾਡੇ ਸ਼ੋਪ ਤੇ ਬਾਹਰ ਕਹਿ ਲਓ ਕਿ ਘੱਟੋ ਘੱਟ 400-500 ਮੀਟਰ ਦਾਇਰੇ ਦੇ ਵਿੱਚ ਕੂੜਾ ਵੀ ਫੈਲਿਆ ਪਿਆ, ਅੱਗ ਵੀ ਲੱਗੀ ਪਈ ਆ।
ਕਿੱਦਾਂ ਤੁਹਾਡੇ ਗਾਹਕੀ ਤੇ ਪ੍ਰਭਾਵ ਕੀ ਪੈ ਰਿਹਾ?
ਗਾਹਕੀ ਦੇ ਦੇਖੋ ਜੀ, ਸਾਰੇ ਸ਼ਹਿਰ ਦੇ ਇੱਦਾਂ ਹੀ ਹਾਲ ਆ। ਆਪਣੇ ਸਿਰਫ ਇੱਥੇ ਨਹੀਂ, ਜਿੱਥੇ ਤੱਕ ਦੇਖੋਗੇ, ਜਿੱਥੇ ਤੱਕ ਦੁਕਾਨਾਂ ਜਾਂਦੀਆਂ ਸੀਏ ਸਟਾਫ ਜਿਹੜਾ ਉਹ ਦੁਕਾਨਾਂ ਵੀ ਹੈਗੀਆਂ, ਸਾਰੀਆਂ ਸਾਰੀਆਂ ਦੁਕਾਨਾਂ ਬਾਹਰ ਦਾ ਕੂੜਾ ਹੈਗਾ ਵਾ। ਤੇ ਕੋਈ ਕੋਈ ਤਾਂ ਗਾਹਕ, ਕੋਈ ਗਾਹਕ ਕੀ, ਜੇ ਕੋਈ ਉੱਦਾਂ ਵੀ ਨਿਕਲਣ ਲੱਗੇ ਵਿਚਾਰੇ, ਇੰਨਾ ਇੱਧਰੋਂ ਨਿਕਲਣ ਤੋਂ ਹੀ ਲੋਕੀ ਵਿਚਾਰੇ ਸ਼ਰਮਾਉਂਦੇ ਆ। ਇਹਨਾਂ ਨੂੰ ਕੋਈ ਲੰਘਦਾ ਵੀ ਆ ਤਾਂ ਆਪਣਾ ਨੱਕ ਢੱਕ ਕੇ ਜਾਂਦਾ ਵਾ। ਇਹ ਸਾਡਾ ਬਹੁਤ ਜ਼ਿਆਦਾ ਮਤਲਬ ਕਿ ਸਮੱਸਿਆ ਬਣੀ ਵੀ ਸਾਰਿਆਂ ਦੀ।
ਗਲਤੀ ਕਿਹਦੀ ਮੰਨਦੇ ਹੈ, ਹਾਊਸ ਦੀ, ਮੌਜੂਦਾ ਸਰਕਾਰ ਦੀ ਕੀ?
ਗਲਤੀ ਤਾਂ ਦੇਖੋ ਜੀ, ਮੈਂ ਕੌਣ ਗਲਤੀ ਕਹਿਣ ਵਾਲਾ ਮੈਂ ਕੌਣ ਹੁੰਦਾ ਵਾ। ਬਸ ਇਹ ਹੈ ਕਿ ਜੋ ਵੀ ਹੈ ਇਹਦਾ ਜਲਦੀ ਜਲਦੀ ਇਹਨਾਂ ਨਿਪਟਾਰਾ ਕੀਤਾ ਜਾਵੇ।
ਨਹੀਂ, ਤੁਸੀਂ ਵੀ ਟੈਕਸ ਦਿੰਦੇ ਆ ਸਰਕਾਰ ਨੂੰ, ਨਗਰ ਨਿਗਮ ਨੂੰ ਵੀ ਟੈਕਸ ਦਿੰਦੇ ਆ, ਤਾਂ ਹਾਊਸ ਤੇ ਕਹਿ ਲਓ ਕਿ ਐਮਸੀ ਵੀ ਤੁਹਾਡੇ ਟੈਕਸ ਦੇ ਨਾਲ ਹੀ ਤਨਖਾਹਾਂ ਦੇ ਉੱਤੇ ਕਹਿ ਲਓ ਕਿ ਕੰਮ ਕਰ ਰਹੇ ਆ, ਤਾਂ ਤੁਸੀਂ ਜਵਾਬਦੇਹੀ ਹੈ ਇਹਨਾਂ ਨੂੰ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹਾਂਜੀ।
ਇਹ ਜਵਾਬ ਪੁੱਛਣ ਲਈ, ਇਹ ਤੁਹਾਡੇ ਗੱਲਾਂ ਦੇ ਜਵਾਬ ਦੇਣ ਲਈ ਇਹ ਕਹਿ ਲਓ ਕਿ ਪਾਬੰਦ ਵਾ।
ਬਸ। ਹਾਂਜੀ।
ਤੁਸੀਂ ਆਪਣਾ ਸਵਾਲ ਰੱਖੋ ਕਿ ਇਹਨਾਂ ਨੂੰ ਕੀ ਅਪੀਲ ਕੀ ਕਰਨਾ ਚਾਹੁੰਦੇ ਨੇ ਐਮਸੀਆਂ ਨੂੰ?
ਅਪੀਲ ਇਹੀ ਹੈ ਜੀ ਕਿ ਬਸ ਜਿੱਦਾਂ ਸ਼ਹਿਰ ਪਹਿਲਾਂ ਸਾਫ਼ ਸੁਥਰਾ ਸੀਗਾ, ਪੈਰਿਸ ਆਫ ਕਪੂਰਥਲਾ ਕਹਿੰਦੇ, ਹਰ ਕੋਈ ਆਉਣ ਨੂੰ ਮਤਲਬ ਕਿ ਚਾਹੁੰਦਾ ਸੀਗਾ ਕਿ ਕਪੂਰਥਲੇ ਵਰਗੇ ਸ਼ਹਿਰ 'ਚ ਰਿਹਾ ਜਾਵੇ ਜੇ ਰਹਿਣਾ ਵਾ ਤੇ। ਪਰ ਹੁਣ ਇਹ ਬਹੁਤ ਜ਼ਿਆਦਾ ਹੋ ਗਿਆ ਵਾ, ਇਹਦੇ ਵੱਲ ਧਿਆਨ ਦਿੱਤਾ ਜਾਵੇ ਤੇ ਕਿਉਂਕਿ ਤਿਉਹਾਰਾਂ ਦੇ ਦਿਨ ਵਾ, ਸਾਡੇ ਸਪੈਸ਼ਲ ਸਨਾਤਨ ਧਰਮ ਦੇ ਦਿਨ ਆ, ਹੁਣ ਤਿਉਹਾਰਾਂ ਦੇ ਵੀ ਦਿਨ ਹੈਗੇ ਆ। ਇਹਨੂੰ ਬਹੁਤ ਜ਼ਰੂਰੀ ਹੈ ਜੀ ਇਹਨੂੰ ਚੱਕਣਾ ਜੀ।
ਨਹੀਂ, ਇਹ ਦਿਨ ਤਿਉਹਾਰ ਦੇ ਦਿਨਾਂ ਦੇ ਵਿੱਚ ਹੀ ਕਿਉਂ ਮਤਲਬ ਕਿ ਇੱਦਾਂ ਦੇ ਮੁੱਦੇ ਉੱਠਦੇ ਆ ਕੂੜੇ ਨੂੰ ਲੈ ਕੇ? ਖਾਸ ਕਰ ਕਪੂਰਥਲਾ ਤਾਂ ਬਹੁਤ ਮਸ਼ਹੂਰ ਹੋ ਗਿਆ ਇਸ ਚੀਜ਼ ਨੂੰ ਲੈ ਕੇ ਕਿ ਹਰ ਸਾਲ ਦੀਵਾਲੀ ਦੇ ਲਾਗੇ ਕੂੜੇ ਦਾ ਇਸ਼ੂ ਕ੍ਰੀਏਟ ਹੋਣਾ ਹੀ ਹੋਣਾ, ਚਾਹੇ ਉਹ ਕਹਿ ਲਓ ਕਿ ਕਿਸੇ
ਹਾਂਜੀ। ਕੂੜੇ ਦੀ ਸਮੱਸਿਆ ਜੀ, ਇਹ ਤਿਉਹਾਰ ਤਾਂ ਚਲੋ ਤਿਉਹਾਰ ਵੀ ਆ ਗਏ ਆ ਨੇੜੇ, ਪਿਛਲੇ ਥੋੜ੍ਹੀ ਦੇਰ ਤੋਂ, ਬਹੁਤ ਦੇਰ ਤੋਂ ਸਮੱਸਿਆ ਚੱਲਦੀ ਪਈ ਹੈ ਜੀ। ਇਹਦਾ ਕੋਈ ਨਾ ਕੋਈ ਹੱਲ ਜ਼ਰੂਰ ਕੱਢਣਾ ਚਾਹੀਦਾ ਵਾ, ਨਹੀਂ ਤਾਂ ਬਹੁਤ ਪਰੇਸ਼ਾਨੀ ਹੈ, ਸਾਰੇ ਲੋਕਾਂ ਨੂੰ ਬਹੁਤ ਪਰੇਸ਼ਾਨੀ ਹੈ ਜੀ। Thank you.
ਤੁਹਾਨੂੰ ਲੱਗਦਾ ਕਿ ਪ੍ਰਸ਼ਾਸਨ ਜਾਂ ਸਰਕਾਰ ਜਾਗੂਗੀ?
ਦੇਖੋ ਜੀ, ਜਾਗਣਾ ਤਾਂ ਚਾਹੀਦਾ ਜੀ, ਬਹੁਤ ਜ਼ਰੂਰੀ ਹੈ ਜਾਗਣਾ ਜੀ।